ਬਿਹਾਗੜਾ ਮਹੱਲਾ ਪੰਜਵਾਂ ਛੰਤ। ਬੋਲ ਸੁਧਰਮੀੜਿਆ ਮੋਨਿ ਕਤ ਧਾਰੀ ਰਾਮ। ਤੂ ਨੇਤਰੀ ਦੇਖ ਚੱਲਿਆ ਮਾਇਆ ਬਿਉਹਾਰੀ ਰਾਮ। ਬੋਲ ਸੁਧਰਮੀੜਿਆ ਮੋਨਿ ਕਤ ਧਾਰੀ ਰਾਮ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਬਿਹਾਗੜਾ ਦੇ ਵਿੱਚ ਅੰਗ 547, 548 ਦੇ ਉੱਪਰ ਬਾਣੀ ਦਾ ਰੂਪ ਛੰਤ। ਸੋ ਆਪਣੇ ਛੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਬੋਲ ਸੁਧਰਮੀੜਿਆ ਮੋਨਿ ਕਤ ਧਾਰੀ ਰਾਮ। ਬੋਲ ਸੁਧਰਮੀੜਿਆ, ਹੇ ਸੁਧਰਮੀਆਂ, ਅਰਥਾਤ ਕਿ ਸ੍ਰੇਸ਼ਟ ਧਰਮ ਵਾਲਿਆ, ਤੂੰ ਕੁਝ ਤਾਂ ਬੋਲਣਾ ਕਰ, ਜਾਂ ਫਿਰ ਉਸਾਰੀ ਪਰਮੇਸ਼ਰ ਜੀ ਦੇ ਨਾਮ ਨੂੰ ਬੋਲਣਾ ਕਰ। ਕਹਿੰਦੇ, ਮੋਨ ਕਤ ਧਾਰੀ ਰਾਮ, ਭਲਾ ਤੂੰ ਮੋਨ ਕਾਹਦੇ ਲਈ ਧਾਰਨ ਕੀਤੀ ਓ, ਜਾਂ ਫਿਰ ਚੁੱਪ ਕਾਹਦੇ ਲਈ ਵੱਟੀ ਓ? ਕਹਿੰਦੇ, ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਉਹਾਰੀ ਰਾਮ। ਤੂੰ ਨੇਤਰੀ ਦੇਖ ਚੱਲਿਆ, ਅਰਥਾਤ ਕਿ ਤੂੰ ਆਪਣੇ ਇਹਨਾਂ ਨੇਤਰਾਂ ਦੇ ਨਾਲ, ਇਹਨਾਂ ਅੱਖਾਂ ਦੇ ਨਾਲ ਦੇਖ ਕੇ ਤੁਰ ਚੱਲਿਆ ਇਸ ਜਹਾਨ ਤੋਂ। ਕਿ ਮਹਾਰਾਜ ਕਹਿੰਦੇ, ਮਾਇਆ ਬਿਉਹਾਰੀ ਰਾਮ, ਇਹ ਜਿਹੜੀ ਮਾਇਆ ਨਾ ਵਰਤੋਂ ਵਿਹਾਰ ਵਾਲੀ ਹੈ, ਕੇਵਲ ਗੁਜਰਾਨ ਹੈ। ਜਾਂ ਫਿਰ ਮਾਇਆ ਬਿਉਹਾਰੀ ਰਾਮ, ਅਰਥਾਤ ਕਿ ਦੁਨੀਆ ਦਾ ਜਿੰਨਾ ਵੀ ਵਰਤੋਂ ਵਿਹਾਰ ਹੈ ਨਾ, ਮਹਾਰਾਜ ਕਹਿੰਦੇ ਮਾਇਆ ਦਾ ਰੂਪ ਹੀ ਹੈ ਮਾਨੋ। ਕਹਿੰਦੇ, ਸੰਗ ਤੇਰਾ ਕਛ ਨਾ ਚਾਲੈ ਬਿਨਾ ਗੋਬਿੰਦ ਨਾਮਾ। ਦੇਸ ਵੇਸ ਸੁਵਰਨ ਰੂਪਾ ਸਗਲ ਊਣੇ ਕਾਮਾ। ਸੰਗ ਤੇਰਾ ਕਛ ਨਾ ਚਾਲੈ ਬਿਨਾ ਗੋਬਿੰਦ ਨਾਮਾ। ਉਸ ਗੋਬਿੰਦ ਜੀ ਦੇ ਨਾਮ ਤੋਂ ਬਿਨਾ ਮਹਾਰਾਜ ਕਹਿੰਦੇ ਅੱਜ ਇਸ ਜਹਾਨ ਤੋਂ ਤੇਰੇ ਨਾਲ ਤੇ ਕੁਝ ਵੀ ਨਹੀਂ ਚੱਲਿਆ। ਦੇਸ ਵੇਸ ਸੁਵਰਨ ਰੂਪਾ ਸਗਲ ਊਣੇ ਕਾਮਾ। ਆ ਜਿੰਨੇ ਵੀ ਮਹਾਰਾਜ ਕਹਿੰਦੇ ਤੂੰ ਦੇਸ਼ ਵਗੈਰਾ ਜਿੱਤੇ ਸਨ, ਵੇਸ ਅਰਥਾਤ ਕਿ ਸ਼ਾਹੀ ਲਿਬਾਸ ਪਹਿਨਦਾ ਸੈਂ, ਸੁਵਰਨ ਰੂਪਾ ਸੋਨਾ ਜਾਂ ਚਾਂਦੀ ਇਕੱਤਰ ਕੀਤਾ ਸੀ, ਸਗਲ ਊਣੇ ਕਾਮਾ ਅਰਥਾਤ ਕਿ ਤੇਰੇ ਇਹ ਸਾਰੇ ਕੰਮ ਅਥਵਾ ਉਦਮ ਜਿਹੜੇ ਨੇ ਵਿਅਰਥ ਹੋ ਗਏ। ਮਹਾਰਾਜ ਕਹਿੰਦੇ, ਪੁੱਤਰ ਕਲੱਤਰ ਨਾ ਸੰਗ ਸੋਭਾ ਹਸਤ ਘੋਰ ਵਿਕਾਰੀ।
ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਪੁੱਤਰ ਕਲੱਤਰ ਨਾ ਸੰਗ ਸੋਭਾ, ਅੱਜ ਨਾ ਕੋਈ ਧੀ ਪੁੱਤਰ ਤੇ ਨਾ ਹੀ ਕਲੱਤਰ ਭਾਵ ਇਸਤਰੀ, ਅਤੇ ਨਾ ਹੀ ਮਹਾਰਾਜ ਕਹਿੰਦੇ ਜਿਹੜੀ ਜਗਤ ਦੀ ਸੋਭਾ, ਜਹਾਨ ਦੀ ਵਡਿਆਈ ਸੀ ਤੇਰੀ ਹੁੰਦੀ, ਉਹੀ ਤੇਰੇ ਨਾਲ ਨਿਭੀ ਆ। ਪਾਤਸ਼ਾਹ ਕਹਿੰਦੇ ਹਸਤ ਘੋਰ ਵਿਕਾਰੀ, ਇੱਥੋਂ ਤੱਕ ਕਿ ਤੇਰੇ ਅਸਤਬਲ ਅਥਵਾ ਤਬੇਲਿਆਂ ਦੇ ਵਿੱਚ ਜਿਹੜੇ ਹਾਥੀ ਤੇ ਘੋੜੇ ਵਗੈਰਾ ਸਨ, ਇਹ ਵੀ ਸਾਰੇ ਮਹਾਰਾਜ ਕਹਿੰਦੇ ਮਨ ਦੇ ਵਿੱਚ ਵਿਕਾਰ ਪੈਦਾ ਕਰਨ ਵਾਲੇ ਹੀ ਨੇ, ਹੰਕਾਰ ਰੂਪੀ, ਘਮੰਡ ਰੂਪੀ ਐਬ ਪੈਦਾ ਕਰਨ ਵਾਲੇ ਹੀ ਨੇ। ਕਹਿੰਦੇ ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ, ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਸਾਧ ਸਤਿਗੁਰੂ ਜੀਆਂ ਦੀ ਸੰਗਤ ਤੋਂ ਬਗੈਰ ਇਹ ਸਾਰਾ ਕੁਝ ਜਿੰਨਾ ਵੀ ਪਸਾਰਾ ਨਾ ਮਾਇਆ ਵੀ, ਮਹਾਰਾਜ ਕਹਿੰਦੇ ਸਭ ਮਿਥਿਆ ਸੰਸਾਰੀ, ਇਹ ਸੰਸਾਰੀ ਪੁਣਾ ਲੋਕਾਚਾਰੀ ਹੈ, ਸਾਰਾ ਕੁਝ ਮਿਥਿਆ ਅਰਥਾਤ ਝੂਠ ਹੈ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਰਾਜਨ ਕਿਉ ਸੋਇਆ ਤੂੰ ਨੀਂਦ ਪਰੇ, ਜਾਗਤ ਕਤ ਨਾਹੀ ਰਾਮ। ਮਾਇਆ ਝੂਠ ਰੁਦਨ ਕੇਤੇ ਬਿਲ ਲਾਹੀ ਰਾਮ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ, ਅਰਥਾਤ ਕਿ ਜੀਵ ਰੂਪੀ ਰਾਜਨ, ਭਲਾ ਕਾਹਦੇ ਲਈ ਤੂੰ ਬੇਸੁਰਤੀ ਦੀ ਗੂੜ੍ਹੀ ਨੀਂਦੇ ਸੁੱਤਾ ਹੋਇਆ ਹੈ? ਜਾਗਤ ਕਤ ਨਾਹੀ ਰਾਮ, ਅਰਥਾਤ ਕਿ ਤੂੰ ਭਲਾ ਬੇਸੁਰਤੀ ਦੀ ਨੀਂਦ ਤੋਂ ਜਾਗਦਾ ਕਿਉਂ ਨਹੀਂ? ਕਹਿੰਦੇ ਮਾਇਆ ਝੂਠ ਰੁਦਨ ਕੇਤੇ ਬਿਲ ਲਾਹੀ ਰਾਮ। ਮਾਇਆ ਝੂਠ ਰੁਦਨ ਅਰਥਾਤ ਕਿ ਰਾਜਨ, ਜਿਹੜਾ ਮਾਇਆ ਦੀ ਖਾਤਰ ਰੁਦਨ ਅਥਵਾ ਵਿਰਲਾਪ ਹੈ ਨਾ, ਮਹਾਰਾਜ ਕਹਿੰਦੇ ਝੂਠਾ ਹੈ। ਔਰ ਕੇਤੇ ਬਿਲ ਲਾਹੀ ਰਾਮ, ਕਿੰਨੇ ਹੀ ਲੋਕ ਮਾਇਆ ਦੀ ਖਾਤਰ ਵਿਲਕਦੇ ਫਿਰਦੇ ਹਨ ਹੇ ਰਾਮ ਜੀ। ਕਹਿੰਦੇ ਬਿਲ ਲਾਹੇ ਕੇਤੇ ਮਹਾ ਮੋਹਨ, ਬਿਨ ਨਾਮ ਹਰ ਕੇ ਸੁਖ ਨਹੀਂ। ਸਹਸ ਸਿਆਣਪ ਉਪਾਵ ਥਾਕੇ, ਜਹ ਭਾਵਤ ਤਹ ਜਾਹੀ।
ਬਿਲਲਾਹਿ ਕੇਤੇ ਮਹਾ ਮੋਹਨ। ਮਹਾਮੋਹਣੀ ਮਾਇਆ ਦੀ ਖਾਤਰ ਕਿੰਨੇ ਲੋਕ ਵਿਲਕਦੇ ਫਿਰਦੇ ਨੇ, ਤਰਲੋ ਮੱਛੀ ਹੁੰਦੇ ਫਿਰਦੇ ਹਨ। ਪਰੰਤੂ ਮਹਾਰਾਜ ਕਹਿੰਦੇ, ਬਿਨ ਨਾਮ ਹਰਿ ਕੇ ਸੁਖ ਨਹੀਂ। ਉਸ ਹਰੀ ਪਰਮੇਸ਼ਰ ਜੀ ਦੇ ਨਾਮ ਤੋਂ ਬਿਨਾਂ ਉਹਨਾਂ ਨੂੰ ਸੁੱਖ ਨਸੀਬ ਨਹੀਂ ਹੁੰਦਾ। ਕਹਿੰਦੇ, ਸਹਸ ਸਿਆਣਪ ਉਪਾਵ ਥਾਕੇ, ਜਹ ਭਾਵਤ ਤਹ ਜਾਹੀ। ਸਹਸ ਸਿਆਣਪ ਉਪਾਵ ਥਾਕੇ, ਤੇ ਮਹਾਰਾਜ ਕਹਿੰਦੇ ਇਹੋ ਜਿਹੇ ਜੀਵ ਆਪਣੀਆਂ ਹਜ਼ਾਰਾਂ ਹੀ ਸਿਆਣਪਾਂ ਅਥਵਾ ਚਤੁਰਾਈਆਂ ਕਰ ਕਰਕੇ ਅਤੇ ਉਪਾਵ ਅਥਵਾ ਉਦਮ ਉਪਰਾਲੇ ਕਰ ਕਰਕੇ ਥੱਕ ਗਏ, ਹੰਭ ਗਏ। ਪਰੰਤੂ ਮਹਾਰਾਜ ਕਹਿੰਦੇ, ਜਹ ਭਾਵਤ ਤਹ ਜਾਹੀ, ਉਹ ਅੱਪੜਦੇ ਉੱਥੇ ਹੀ ਨੇ, ਜਾਂਦੇ ਉੱਥੇ ਹੀ ਨੇ ਜਿੱਥੇ ਪਰਮੇਸ਼ਰ ਜੀ ਨੂੰ ਭਾਉਂਦਾ ਹੈ। ਜਿਵੇਂ ਮਹਾਰਾਜ ਕਹਿੰਦੇ ਨੇ ਨਾ, ਮਤਾ ਕਰੈ ਪੱਛਮ ਕੈ ਤਾਈਂ ਪੂਰਬ ਹੀ ਲੈ ਜਾਤ, ਕਰਨ ਕਰਾਵਨਹਾਰ ਸੁਆਮੀ ਆਪਨ ਹਾਥ ਮਤਾਂਤ। ਸੋ ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਸਿਆਣਪਾਂ ਔਰ ਉਪਰਾਲੇ ਕਰ ਕਰਕੇ ਥੱਕ ਗਏ ਲੋਕ, ਪਰੰਤੂ ਮੰਜ਼ਿਲ ਉਸੇ ਤੇ ਹੀ ਅੱਪੜਦੇ ਨੇ ਜਿੱਥੇ ਪਰਮੇਸ਼ਰ ਨੂੰ ਭਾਉਂਦਾ ਹੈ। ਸੋ ਮਹਾਰਾਜ ਕਹਿੰਦੇ, ਆਦਿ ਅੰਤੇ ਮਧ ਪੂਰਨ ਸਰਬੱਤਰ ਘਟ ਘਟ ਆਹੀ। ਬਿਨਵੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਘਰ ਜਾਹੀ। ਆਦਿ ਅੰਤੇ ਮਧ ਪੂਰਨ, ਉਹ ਅਕਾਲ ਪੁਰਖ ਵਾਹਿਗੁਰੂ ਜੀਵ ਅਥਵਾ ਸ੍ਰਿਸ਼ਟੀ ਦੇ ਆਦਿ ਭਾਵ ਆਰੰਭ ਵੇਲੇ ਵੀ ਪੂਰਨ ਸੀ। ਅੰਤੇ ਅਰਥਾਤ ਕਿ ਜੀਵਨ ਦੇ ਅਖੀਰ ਜਾਂ ਫਿਰ ਸ੍ਰਿਸ਼ਟੀ ਦੇ ਮਹਾਪਰਲੋ ਵੇਲੇ ਵੀ ਮਹਾਰਾਜ ਕਹਿੰਦੇ ਪੂਰਨ ਹੀ ਰਹੇਗਾ। ਔਰ ਮੱਧ ਅਰਥਾਤ ਕਿ ਹੁਣ ਮੌਜੂਦਾ ਸਮੇਂ ਦੇ ਵਿੱਚ, ਵਰਤਮਾਨ ਕਾਲ ਦੇ ਵਿੱਚ ਵੀ ਪੂਰਨ ਹੈ। ਔਰ ਗੱਲ ਕੀ ਮਹਾਰਾਜ ਕਹਿੰਦੇ ਸਰਬੱਤਰ ਘਟ ਘਟ ਆਹੀ, ਉਹ ਅਕਾਲ ਪੁਰਖ ਵਾਹਿਗੁਰੂ ਸਾਰੀਆਂ ਥਾਵਾਂ ਦੇ ਵਿੱਚ ਵਿਆਪਕ ਹੈ ਔਰ ਇਕੱਲੇ ਇਕੱਲੇ ਸਰੀਰ ਰੂਪੀ ਘੜੇ ਘੜੇ ਦੇ ਵਿੱਚ ਮੌਜੂਦ ਹੈ। ਕਹਿੰਦੇ ਬਿਨਵੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਘਰ ਜਾਹੀ। ਬਿਨਵੰਤ ਨਾਨਕ ਜਿਨ ਸਾਧ ਸੰਗਮ, ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਸਾਧ ਸਤਿਗੁਰੂ ਜੀ ਦਾ ਸੰਗ ਕਰਨਾ ਕੀਤਾ ਹੈ, ਸੇ ਪਤ ਸੇਤੀ ਘਰ ਜਾਹੀ। ਮਹਾਰਾਜ ਕਹਿੰਦੇ ਉਹ ਗੁਰਮੁਖ ਗੁਰੂ ਪਿਆਰੇ ਸਤਿਕਾਰ ਸਹਿਤ ਆਦਰ ਭਾਅ ਦੇ ਨਾਲ ਆਪਣੇ ਅੰਤਸ਼ਕਰਨ ਰੂਪੀ ਘਰ ਦੇ ਵਿੱਚ, ਦਸਵੇਂ ਘਰ ਦੇ ਵਿੱਚ ਜਾਂ ਫਿਰ ਹਰੀ ਦੀ ਦਰਗਾਹ ਰੂਪੀ ਘਰ ਦੇ ਵਿੱਚ ਜਾਣਾ ਕਰਦੇ ਹਨ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ ਨਰਪਤ ਜਾਣ ਗ੍ਰਹਿਓ ਸੇਵਕ ਸਿਆਣੇ ਰਾਮ। ਸਰਪਰ ਵਿਛੁੜਣਾ ਮੋਹਿ ਪਛੁਤਾਣੇ ਰਾਮ।
ਨਰਪਤ ਜਾਣ ਗ੍ਰਹਿਓ ਸੇਵਕ ਸਿਆਣੇ ਰਾਮ। ਅਰਥਾਤ ਕਿ ਹੇ ਰਾਜਨ, ਤੂੰ ਆਪਣੀ ਸੇਵਾ ਦੇ ਵਿੱਚ ਤਤਪਰ ਸੇਵਕਾਂ ਨੂੰ ਸਿਆਣੇ ਜਾਣ ਕੇ ਗ੍ਰਹਿਓ, ਅਰਥਾਤ ਕਿ ਉਹਨਾਂ ਦੇ ਮੋਹ ਦੇ ਵਿੱਚ ਫਸ ਗਿਓ, ਫੜਿਆ ਗਿਓ। ਕਹਿੰਦੇ ਸਰਪਰ ਵਿਛੁੜਨਾ ਮੋਹਿ ਪਛੁਤਾਣੇ ਰਾਮ। ਅਰਥਾਤ ਕਿ ਅਖੀਰ ਓੜਕ ਨੂੰ ਇੱਕ ਦਿਨ ਤਾਂ ਅਵੱਸ਼ ਇਹਨਾਂ ਸੇਵਕਾਂ ਦੇ ਨਾਲੋਂ, ਸੰਗੀਆਂ ਸਾਥੀਆਂ ਦੇ ਨਾਲੋਂ ਵਿਛੜਨਾ ਹੀ ਹੈ। ਸੋ ਮਹਾਰਾਜ ਕਹਿੰਦੇ ਯਾਦ ਰੱਖ, ਇਹਨਾਂ ਦੇ ਮੋਹ ਦੇ ਵਿੱਚ ਇੱਕ ਦਿਨ ਪਛਤਾਵੇਂਗਾ, ਝੂਰੇਂਗਾ ਹੇ ਰਾਮ ਜੀ। ਕਹਿੰਦੇ ਹਰ ਚੰਦੌਰੀ ਦੇਖ ਭੂਲਾ ਕਹਾਂ ਅਸਥਿਤ ਪਾਈਐ। ਬਿਨ ਨਾਮ ਹਰ ਕੇ ਆਨ ਰਚਨਾ ਅਹਿਲਾ ਜਨਮ ਗਵਾਈਐ। ਹਰ ਚੰਦੌਰੀ ਦੇਖ ਭੂਲਾ, ਅਰਥਾਤ ਕਿ ਰਾਜੇ ਹਰੀਸ਼ ਚੰਦਰ ਜੀ ਦੀਆਂ ਖਿਆਲੀ ਨਗਰੀਆਂ ਵਰਗੇ ਸੰਸਾਰ ਨੂੰ ਦੇਖ ਕੇ ਮਹਾਰਾਜ ਕਹਿੰਦੇ ਇਹਦੇ ਮੋਹ 'ਚ ਭੁੱਲਿਆ ਫਿਰਦਾ ਹੈ। ਸੋ ਕਹਾਂ ਸਥਿਤ ਪਾਈਐ, ਅਰਥਾਤ ਕਿ ਇਸ ਤਰੀਕੇ ਦੇ ਨਾਲ ਭਲਾ ਤੂੰ ਕਿਵੇਂ ਅਡੋਲਤਾ ਪਾ ਸਕਦਾ ਹੈ, ਭਾਵ ਕਿ ਪਾ ਹੀ ਨਹੀਂ ਸਕਦਾ। ਕਹਿੰਦਾ ਬਿਨ ਨਾਮ ਹਰ ਕੈ ਆਨ ਰਚਨਾ ਅਹਿਲਾ ਜਨਮ ਗਵਾਈਐ। ਬਿਨ ਨਾਮ ਹਰ ਕੇ ਆਨ ਰਚਨਾ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦੇ ਇੱਕ ਨਾਮ ਤੋਂ ਬਗੈਰ ਹੋਰ ਜਿੰਨੀ ਵੀ ਰਚਨਾ ਹੈ ਨਾ, ਮਹਾਰਾਜ ਕਹਿੰਦੇ ਜਿੰਨੀ ਵੀ ਘਾੜਤ ਹੈ, ਇਹਦੇ ਵਿੱਚ ਗਲਤਾਨ ਹੋ ਕੇ ਤੂੰ ਆਪਣਾ ਜਨਮ ਅਹਿਲਾ ਅਰਥਾਤ ਵਿਅਰਥ ਹੀ ਗਵਾ ਲਿਆ ਹੈ ਜੀਵ। ਕਹਿੰਦੇ ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ ਨਹਿ ਕਾਮ ਪੂਰਨ ਗਿਆਨੇ। ਬਿਨਵੰਤ ਨਾਨਕ ਬਿਨ ਨਾਮ ਹਰ ਕੇ ਕੇਤਿਆ ਪਛੁਤਾਨੇ। ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ, ਮੈਂ ਮੈਂ ਕਰਦਿਆਂ ਮਹਾਰਾਜ ਕਹਿੰਦੇ ਤੇਰੇ ਅੰਦਰੋਂ ਪਦਾਰਥਾਂ ਦੀ ਤ੍ਰਿਸ਼ਨਾ ਬੁਝੀ ਨਾ, ਲਾਲਸਾ ਭੁੱਖ ਭਟਕਣ ਮਾਇਆ ਦੀ ਬੁਝੀ ਨਾ। ਨਹਿ ਕਾਮ ਪੂਰਨ ਗਿਆਨੇ, ਅਰਥਾਤ ਕਿ ਤੇਰਾ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਲਾ ਕੰਮ ਵੀ ਪੂਰਾ ਨਾ ਹੋਇਆ। ਮਹਾਰਾਜ ਕਹਿੰਦੇ ਮੈਂ ਮੈਂ ਕਰਦਿਆਂ ਸਗੋਂ। ਕਹਿੰਦੇ ਬਿਨਵੰਤ ਨਾਨਕ ਬਿਨ ਨਾਮ ਹਰ ਕੇ ਕੇਤਿਆ ਪਛੁਤਾਨੇ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਅਰਥਾਤ ਕਿ ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਉਸ ਹਰੀ ਪਰਮੇਸ਼ਰ ਜੀ ਦੇ ਇੱਕ ਨਾਮ ਤੋਂ ਬਗੈਰ ਕੇਤਿਆ ਪਛੁਤਾਨੇ, ਅਰਥਾਤ ਕਿ ਕਿੰਨੇ ਜੀਵ ਇਸ ਧਰਤੀ ਧਰਮਸਾਲ ਤੋਂ ਪਛਤਾ ਕੇ ਗਏ, ਝੂਰ ਕੇ ਗਏ। ਸੋ ਅੱਗੋਂ ਅੰਤਮ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਕਹਿੰਦੇ ਧਾਰ ਅਨੁਗ੍ਰਹ ਆਪਣਾ ਕਰ ਲੀਨਾ ਰਾਮ।
ਭੁਜਾ ਗਹਿ ਕਾਢ ਲਿਓ ਸਾਧੂ ਸੰਗ ਦੀਨਾ ਰਾਮ। ਧਾਰ ਅਨੁਗ੍ਰਹੁ ਆਪਣਾ ਕਰ ਲੀਨਾ ਰਾਮ। ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੀ ਦਇਆ ਧਾਰਨ ਕਰਕੇ, ਕਿਰਪਾ ਧਾਰਨ ਕਰਕੇ ਸਾਨੂੰ ਆਪਣੇ ਬਣਾ ਲਿਆ ਹੈ ਰਾਮ ਜੀ। ਕਹਿੰਦੇ ਭੁਜਾ ਗਹਿ ਕਾਢ ਲਿਓ ਸਾਧੂ ਸੰਗ ਦੀਨਾ ਰਾਮ। ਭੁਜਾ ਗਹਿ ਕਾਢ ਲਿਓ ਅਰਥਾਤ ਕਿ ਸਾਡੀ ਬਾਂਹ ਫੜ ਕੇ ਸਾਨੂੰ ਸੰਸਾਰ ਰੂਪੀ ਖੂਹ ਦੇ ਵਿੱਚੋਂ ਕੱਢ ਲਿਆ। ਔਰ ਮਹਾਰਾਜ ਕਹਿੰਦੇ ਸਾਧੂ ਸੰਗ ਦੀਨਾ ਰਾਮ, ਸਾਧੂਆਂ ਦਾ ਸੰਗ ਸਾਨੂੰ ਬਖਸ਼ਿਆ ਉਸ ਰਾਮ ਜੀ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ। ਕਹਿੰਦੇ ਸਾਧ ਸੰਗਮ ਹਰ ਆਰਾਧੇ ਸਗਲ ਕਲਮਲ ਦੁਖ ਜਲੇ। ਮਹਾ ਧਰਮ ਸੁ ਦਾਨ ਕਿਰਿਆ ਸੰਗ ਤੇਰਾ ਸੇ ਚੱਲੇ। ਸਾਧ ਸੰਗਮ ਹਰ ਆਰਾਧੇ, ਸਾਧੂਆਂ ਦਾ ਸੰਗ ਕਰਕੇ ਹਰੀ ਹਰੀ ਦੀ ਆਰਾਧਨਾ ਕਰਨੀ ਕੀਤੀ। ਸਗਲ ਕਲਮਲ ਦੁੱਖ ਜਲੇ, ਸਾਡੇ ਸਾਰੇ ਪਾਪ ਤੇ ਦੁੱਖ ਵਗੈਰਾ ਜਲ ਗਏ, ਸੜ ਗਏ। ਮਹਾਰਾਜ ਕਹਿੰਦੇ ਮਹਾ ਧਰਮ ਸੁ ਦਾਨ ਕਿਰਿਆ ਸੰਗ ਤੇਰਾ ਸੇ ਚੱਲੇ। ਅਰਥਾਤ ਕਿ ਐ ਜੀਵ, ਜਿਹੜਾ ਤੂੰ ਪਰਮੇਸ਼ਰ ਦੇ ਨਾਮ ਨੂੰ ਜਪਣੇ ਵਾਲਾ ਮਹਾਨ ਧਰਮ ਨਿਭਾਉਣਾ ਕੀਤਾ ਨਾ, ਮਹਾ ਧਰਮ ਸੁ ਦਾਨ ਕਿਰਿਆ, ਸ੍ਰੇਸ਼ਟ ਦਾਨ ਕੀਤੇ ਤੇ ਧਰਮ ਦੀਆਂ ਕਿਰਿਆਵਾਂ ਕੀਤੀਆਂ। ਸੰਗ ਤੇਰਾ ਸੇ ਚੱਲੇ। ਮਹਾਰਾਜ ਕਹਿੰਦੇ ਇਸ ਧਰਤੀ ਧਰਮਸਾਲ ਤੋਂ ਤੇਰੇ ਨਾਲ ਕੇਵਲ ਇਹੀ ਮਹਾਨ ਕਾਰਜ ਚੱਲੇ ਹਨ। ਕਹਿੰਦਾ ਰਸਨਾ ਆਰਾਧੈ ਏਕ ਸੁਆਮੀ ਹਰ ਨਾਮ ਮਨ ਤਨ ਭੀਨਾ। ਨਾਨਕ ਜਿਸਨੋ ਹਰ ਮਿਲਾਏ ਸੋ ਸਰਬ ਗੁਣ ਪਰਬੀਨਾ। ਰਸਨਾ ਆਰਾਧੈ ਏਕ ਸੁਆਮੀ, ਹੁਣ ਸਾਡੀ ਰਸਨਾ ਕੇਵਲ ਤੇ ਕੇਵਲ ਇੱਕ ਸੁਆਮੀ ਜੀ ਦੀ, ਇੱਕ ਮਾਲਕ ਜੀ ਦੀ ਆਰਾਧਨਾ ਹੀ ਕਰਦੀ ਹੈ। ਹਰ ਨਾਮ ਮਨ ਤਨ ਭੀਨਾ, ਹੁਣ ਸਾਡਾ ਮਨ ਵੀ ਤੇ ਤਨ ਵੀ ਉਹ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਵਿੱਚ ਐਨ ਭਿੱਜ ਗਿਆ, ਗੜੁੱਚ ਹੋ ਗਿਆ। ਕਹਿੰਦਾ ਨਾਨਕ ਜਿਸਨੋ ਹਰ ਮਿਲਾਏ ਸੋ ਸਰਬ ਗੁਣ ਪਰਬੀਨਾ। ਨਾਨਕ ਜਿਸਨੋ ਹਰ ਮਿਲਾਏ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਨੂੰ ਹਰੀ ਪਰਮੇਸ਼ਰ ਜੀ ਆਪ ਤੁਰ ਉੱਠ ਕੇ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦਾ ਹੈ। ਕਹਿੰਦੇ ਸੋ ਸਰਬ ਗੁਣ ਪ੍ਰਬੀਨਾ, ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰਾ ਸਾਰੇ ਗੁਣਾਂ ਦੇ ਵਿੱਚ ਪ੍ਰਬੀਨ ਅਰਥਾਤ ਸਿਆਣਾ ਜਾਂ ਮਾਹਰ ਹੋ ਨਿਬੜਦਾ ਹੈ। ਕਹਿੰਦਾ ਰਸਨਾ ਆਰਾਧੈ ਏਕ ਸੁਆਮੀ ਹਰ ਨਾਮ ਮਨ ਤਨ ਭੀਨਾ।
ਨਾਨਕ ਜਿਸਨੋ ਹਰਿ ਮਿਲਾਏ ਸੋ ਸਰਬ ਗੁਣ ਪਰਬੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।